ਸਾਡੇ ਸਮੁੱਚੇ Sadiq ਨਿਵਾਸੀਆਂ ਤੋਂ ਵੋਟ ਦਾ ਹੱਕ ਖੋਹਿਆ ਸਾਡੇ ਫਰੀਦਕੋਟ ਦੇ ਸਤਿਕਾਰਯੋਗ ਐਮਐਲਏ ਕਿੱਕੀ ਢਿੱਲੋਂ ਨੇ।
ਜਿਸ ਤਰ੍ਹਾਂ ਵਿਧਾਨ ਸਭਾ ਇਹ ਪਿੰਡ ਦੀ ਵਿਧਾਨ ਸਭਾ ਹੁੰਦੀ ਹੈ।
ਪੰਜਾਬ ਵਿੱਚ ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਨਿਤ ਰੋਜ਼ ਕਾਂਗਰਸ ਤੇ ਧੱਕਾਸ਼ਾਹੀ ਦੇ ਇਲਜ਼ਾਮ ਲੱਗ ਰਹੇ ਨੇ। ਆਜ਼ਾਦ ਉਮੀਦਵਾਰਾਂ ਦੇ ਨਾਲ-ਨਾਲ ਅਕਾਲੀ ਉਮੀਦਵਾਰਾਂ ਵੱਲੋਂ ਵੀ ਕਾਂਗਰਸ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਦੀ ਹੁਣ ਖਬਰ ਸਾਹਮਣੇ ਆਈ ਹੈ Sadiq ਤੋਂ, ਜਿੱਥੇ ਇੱਕ ਵਾਰ ਫਿਰ ਕਾਂਗਰਸ ਦੇ ਵਿਧਾਇਕ ਸਮੇਤ ਕਾਂਗਰਸੀ ਉਮੀਦਵਾਰ ਤੇ ਇਲਜ਼ਾਮ ਲੱਗੇ ਨੇ। ਇਲਜ਼ਾਮ ਨੇ ਕਿ ਕਾਂਗਰਸੀ ਉਮੀਦਵਾਰ ਵੱਲੋਂ ਆਜ਼ਾਦ ਉਮੀਦਵਾਰ ਅਤੇ ਅਕਾਲੀ ਦਲ ਦੇ ਉਮੀਦਵਾਰ ਦੇ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਤਾਂ ਬਲਜਿੰਦਰ ਸਿੰਘ ਹੈ ਜੀ। ਇਹ ਜੋ
ਕੀ ਮਸਲਾ ਹੈ ਜੀ ਸਾਰਾ ਇਹ?
ਮਸਲਾ ਇਹ ਜੋ ਇਲੈਕਸ਼ਨ ਪੰਚਾਇਤ ਗ੍ਰਾਮ ਪੰਚਾਇਤ ਦੇ ਹੋਏ ਹੈ, ਉਹਦੇ ਸਬੰਧ ਵਿੱਚ ਜੋ ਕਾਗਜ਼ ਭਰੇ ਗਏ ਸੀ, ਸਾਡੇ ਸਮੁੱਚੇ Sadiq ਨਿਵਾਸੀਆਂ ਤੋਂ ਵੋਟ ਦਾ ਹੱਕ ਖੋਹਿਆ ਸਾਡੇ ਫਰੀਦਕੋਟ ਦੇ ਸਤਿਕਾਰਯੋਗ ਐਮਐਲਏ ਕਿੱਕੀ ਢਿੱਲੋਂ ਨੇ ਅਤੇ ਕਾਗਜ਼ ਰਿਜੈਕਟ ਕਰਕੇ ਨਕਾਰੇ ਹੋਏ ਨੂੰ ਪਰਚੀ ਨਾਲ ਸਰਪੰਚ ਬਣਾਉਣ ਦੀ, ਕਾਗਜ਼ੀ ਸਰਪੰਚ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਦਾ ਕਿ ਸਾਰੇ ਨਗਰ ਨਿਵਾਸੀ ਡਟ ਕੇ ਵਿਰੋਧ ਕਰਦੇ ਹੈ ਤੇ ਕਰਦੇ ਰਹਿਣਗੇ ਤੇ ਕਦੇ ਵੀ ਉਸ ਬੰਦੇ ਨੂੰ ਅਸੀਂ ਸਰਪੰਚ ਨਹੀਂ ਮੰਨਾਂਗੇ।
ਇਸੇ ਤਰ੍ਹਾਂ ਹੁਣ ਇੱਥੋਂ ਦੇ ਉਮੀਦਵਾਰ ਅਤੇ ਉਸ ਦੇ ਸਾਥੀਆਂ ਵੱਲੋਂ Sadiq ਦੇ ਮੁੱਖ ਚੌਂਕ ਵਿੱਚ ਧਰਨਾ ਦਿੱਤਾ ਗਿਆ। ਇਸ ਮੌਕੇ ਧਰਨਾਕਾਰੀਆਂ ਨੇ ਹਲਕਾ ਵਿਧਾਇਕ ਢਿੱਲੋਂ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਸ਼ਿਵਰਾਜ ਸਿੰਘ ਸੰਧੂ ਜੀ।
ਅਹ ਤੁਸੀਂ ਕੈਂਡੀਡੇਟ ਸੀ?
Sadiq ਤੋਂ ਸਰਪੰਚੀ ਦੇ ਕੈਂਡੀਡੇਟ ਸੀਗੇ ਜੀ।
ਕਿਹੜੀ ਪਾਰਟੀ ਵੱਲੋਂ?
ਮੈਂ ਆਜ਼ਾਦ ਉਮੀਦਵਾਰ ਸੀ ਪਿੰਡ ਕੰਨੀਓ, ਸਾਰੇ ਪਿੰਡ ਕੰਨੀਓ।
ਤੇ ਕੀ ਰੋਸ ਹੈ ਤੁਹਾਡਾ?
ਰੋਸ ਇਹ ਹੈ ਜੀ, ਕੱਲ੍ਹ ਸੁਬਾਹ ਦੇ ਅਸੀਂ ਉੱਥੇ ਬੈਠੇ ਸੀਗੇ, ਲਿਸਟਾਂ ਲੱਗਣੀਆਂ ਸੀਗੀਆਂ ਵੀ ਜੋ ਕਾਗਜ਼ਾਂ ਦੀ ਛਾਣਬੀਣ ਹੋਣੀ ਸੀ, ਸਾਰੀ ਰਾਤ ਅਸੀਂ ਬੈਠੇ ਰਹੇ। ਇੱਕੀ ਤਰੀਕ ਜੀ ਇਹਨਾਂ ਨੇ ਲਿਸਟਾਂ ਲਾਈਆਂ, ਜੋ ਲਿਸਟਾਂ ਲੱਗੀਆਂ ਸਾਨੂੰ ਪਤਾ ਲੱਗਾ ਵੀ ਸਾਡੇ ਕਾਗਜ਼ ਰਿਜੈਕਟ ਕਰਤੇ ਆ। ਉਹਦੇ ਸੰਬੰਧ 'ਚ ਅਸੀਂ ਅੱਜ ਧਰਨਾ ਰੱਖਿਆ ਇੱਥੇ।
ਰੋਸ ਦਰਜ ਕਰਾ ਰਹੇ
ਇੱਥੇ ਇੱਥੇ ਕਿਸੇ ਇੱਥੇ ਕਿਸੇ ਸ- ਸਰਪੰਚ ਦੀ ਚੋਣ ਕ- ਕਰ ਦਿੱਤੀ ਗਈ ਹੈ?
ਚੋਣ ਹੋ ਗਈ ਜੀ।
ਜਦੋਂ ਕਾਗਜ਼ੀ ਇੱਕ ਤਰੀਕ।
ਜਦੋਂ ਕਾਗਜ਼ੀ ਉਹਨਾਂ ਨੇ ਆਪਦਾ ਸਰਪੰਚ ਬਣਾਇਆ, ਉਹਨਾਂ ਨੂੰ ਬਣਾਤਾ।
ਇਸ ਸੰਬੰਧੀ ਜਦੋਂ Punjabi lok channel ਦੇ ਪੱਤਰਕਾਰ ਕਰਮ ਸੰਧੂ ਵੱਲੋਂ ਇੱਥੋਂ ਦੇ ਕਾਂਗਰਸੀ ਉਮੀਦਵਾਰ ਨਾਲ ਇਹਨਾਂ ਇਲਜ਼ਾਮਾਂ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹਨਾਂ ਉਮੀਦਵਾਰਾਂ ਵੱਲੋਂ ਕਾਂਗਰਸ ਨੂੰ ਬਦਨਾਮ ਕਰਨ ਲਈ ਜਾਣਬੁੱਝ ਕੇ ਕਾਗਜ਼ਾਂ 'ਚ ਗਲਤੀਆਂ ਕੀਤੀਆਂ ਗਈਆਂ ਅਤੇ ਕਾਗਜ਼ ਭਰਨ ਤੋਂ ਬਿਨਾਂ ਹੀ ਇਹ ਵਾਪਿਸ ਆ ਗਏ।
ਹਾਂਜੀ ਬਾਈ ਜੀ।
ਬਾਈ ਜੀ, Punjabi lok channel ਤੋਂ ਕਰਮ ਸੰਧੂ ਗੱਲ ਕਰ ਰਿਹਾ।
ਹਾਂਜੀ ਹਾਂਜੀ, ਹੁਕਮ ਜੀ।
ਸ਼ਿਵਰਾਜ ਸਿੰਘ ਢਿੱਲੋਂ ਜੀ।
ਹਾਂਜੀ ਹਾਂਜੀ।
ਬਾਈ ਜੀ, ਅਕਾਲੀ ਤੁਹਾਡੇ ਤੇ ਇਤਰਾਜ਼ ਲਾ ਰਹੇ ਆ ਵੀ ਸਾਡੇ ਕਾਗਜ਼ ਕਾਂਗਰਸ ਜਿਹੜੇ ਸਰਪੰਚ ਥੱਲੇ ਗਏ ਉਹਨਾਂ ਨੇ ਰਿਜੈਕਟ ਕਰਾਤੇ ਆ। ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਹਾਂਜੀ।
ਬਾਈ ਜੀ, ਇਹ ਖਾਲੀ ਕਾਗਜ਼ ਛੱਡ ਕੇ ਆਏ, ਨੋਮੀਨੇਸ਼ਨ ਇਹਨਾਂ ਨੇ ਪੂਰੀਆਂ ਨਹੀਂ ਕੀਤੀਆਂ।
ਓਕੇ।
ਹਾਂਜੀ, ਕਾਹਲੀ ਕਾਹਲੀ ਇਹਨਾਂ ਨੇ ਕਾਗਜ਼ ਭਰੇ ਆ, ਉਸ ਤੋਂ ਬਾਅਦ ਖਾਮੀਆਂ ਪਾਈਆਂ ਇਹਨਾਂ ਦੀਆਂ। ਇਹਨਾਂ ਨੇ ਇਹ ਜਾਣ ਕੇ ਇਹਨਾਂ ਨੇ ਖਾਮੀਆਂ ਪਾਈਆਂ ਸੀ ਉਹਦੇ 'ਚ ਵੀ ਸਾਡੇ ਰੱਦ ਹੋ ਜਾਣ, ਮੁੜ ਕੇ ਅਸੀਂ ਨਾਅਰੇ ਲਾਉਣ ਜੋਗਰੇ ਸੜਕਾਂ ਤੇ ਹੋ ਜਾਈਏ।
ਜੀ।
ਪਰ ਇਹਨਾਂ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਜੋ ਦਸ ਸਾਲਾਂ 'ਚ ਇਹਨਾਂ ਨੇ Sadiq ਦਾ ਕਿੰਨਾ ਵਿਕਾਸ ਕੀਤਾ, ਉਹ ਇਹਨਾਂ ਨੂੰ ਪੁੱਛੋ ਕੀ ਕੀਤਾ ਇਹਨਾਂ ਨੇ।
ਜੀ।
ਠੀਕ ਆ ਨਾ ਜੀ? ਸੜਕਾਂ ਦਾ ਕੀ ਹਾਲ ਆ, ਗਲੀਆਂ ਦਾ ਪਿੰਡ 'ਚ ਕੀ ਹਾਲ ਆ। ਅਸੀਂ ਨਰੇਗਾ ਦੇ ਤੇ ਤਹਿਤ ਜਾ ਕੇ ਸਾਡੇ ਪਿੰਡ 'ਚ ਵੇਖੋ ਸੜਕਾਂ ਗਲੀਆਂ ਬਣਾਈਆਂ ਜਿਹੜੀਆਂ ਕਾਂਗਰਸ ਸਰਕਾਰ ਬਣੀ ਤੋਂ ਮਗਰੋਂ।
ਜੀ।
ਹਾਂਜੀ ਹਾਂਜੀ, ਬੇਲੋੜਾ ਰੌਲਾ ਪਾ ਰਹੇ ਆ ਇਹ।
ਕਾਂਗਰਸੀ ਉਮੀਦਵਾਰ ਦੀ ਇਸ ਗੱਲ ਤੋਂ ਬਾਅਦ ਇਹ ਸਵਾਲ ਵੀ ਪੈਦਾ ਹੁੰਦੇ ਨੇ ਕਿ ਜੇਕਰ ਅਕਾਲੀ ਉਮੀਦਵਾਰ ਵੱਲੋਂ ਕਾਂਗਰਸ ਨੂੰ ਬਦਨਾਮ ਕਰਨ ਲਈ ਕਾਗਜ਼ ਗਲਤ ਭਰੇ ਗਏ ਸਨ, ਤਾਂ ਕੀ ਆਜ਼ਾਦ ਉਮੀਦਵਾਰ ਵੀ ਕਾਂਗਰਸ ਨੂੰ ਬਦਨਾਮ ਕਰਨ ਲਈ ਹੀ ਆਪਣੇ ਕਾਗਜ਼ ਖਾਲੀ ਛੱਡ ਗਏ? ਕਿਉਂਕਿ ਇਹਨਾਂ ਦਿਨਾਂ ਵਿੱਚ ਦੂਜੇ ਨੂੰ ਬਦਨਾਮ ਕਰਨ ਨਾਲੋਂ ਹਰ ਕੋਈ ਆਪਣੀ ਸਰਪੰਚੀ ਵੱਲ ਵੇਖ ਰਿਹਾ ਹੈ। ਇਸ ਬਾਰੇ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। Sadiq ਤੋਂ ਕਰਮ ਸੰਧੂ ਦੇ ਨਾਲ ਰਵੀ ਸੰਗਰਾਹੂਰ, Punjabi lok channel.